ਸਾਰਿਆਂ ਨੂੰ ਜੈ ਭੀਮ, ਜੈ ਭਾਰਤ ਜੀ। ਮੈਂ ਵਿੱਕੀ ਪਰੋਚਾ ਧੂਰੀ ਤੋਂ ਜੀ। ਅੱਜ ਅਸੀਂ ਮੀਟਿੰਗ ਰੱਖੀ ਹੈ ਜੀ ਪੂਰੇ ਪੰਜਾਬ ਦੀ, ਵੀ ਜਿਹੜਾ ਦਿਨੋਂ ਦਿਨ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਭੰਗ ਹੋ ਰਿਹਾ ਅਤੇ ਜਿਹੜੇ ਸਾਡੇ ਐਸ ਸੀ ਬੀ ਸੀ ਸਮਾਜ ਦੇ ਆਗੂ ਨੇ ਜਾਂ ਗਰੀਬ ਲੋਕ ਨੇ, ਉਹਨਾਂ ਨਾਲ ਅੱਤਿਆਚਾਰ ਹੋ ਰਹੇ ਨੇ, ਉਹਨਾਂ ਦਾ ਨਜਾਇਜ਼ ਪਰਚੇ ਹੋ ਰਹੇ ਨੇ ਤੇ ਉਹਨਾਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਉਹਨਾਂ ਦਾ ਸ਼ੋਸ਼ਣ ਹੋ ਰਿਹਾ। ਤੇ ਇਸ ਕਰਕੇ ਅਸੀਂ ਪਿੱਛੇ ਜੇ ਪਟਿਆਲੇ ਵਿਖੇ ਦੋ ਕੁ ਮਹੀਨੇ ਪਹਿਲਾਂ ਮੀਟਿੰਗ ਕੀਤੀ ਸੀ। ਉੱਥੇ ਅਸੀਂ ਐਕਸ਼ਨ ਕਮੇਟੀ ਮਾਲਵਾ ਬਣਾਈ ਸੀ, ਜਿਹਦੇ ਵਿੱਚ ਸਮੂਹ ਜਥੇਬੰਦੀਆਂ, ਜਿੰਨੀ ਵੀ ਐਸ ਸੀ ਬੀ ਸੀ ਜਥੇਬੰਦੀਆਂ ਸੀ, ਕਲੱਬ ਸੀ ਤੇ ਜਿੰਨੇ ਵੀ ਕੋਈ ਰਾਜਨੀਤੀ ਪਾਰਟੀ ਦੇ ਆਗੂ ਸੀ, ਕਿਹੜੀ ਮਰਜ਼ੀ ਪਾਰਟੀ ਤੋਂ ਆ, ਵੀ ਆਪਾਂ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਜਿੱਥੇ ਕਿਸੇ ਆਪਣੇ ਆਗੂ ਨੂੰ ਜਾਂ ਕਿਸੇ ਗਰੀਬ ਭੈਣ ਭਾਈ ਨਾਲ ਧੱਕਾ ਹੁੰਦਾ, ਆਪਾਂ ਉੱਥੇ ਐਕਸ਼ਨ ਕਮੇਟੀ ਉਹਦੇ ਹੱਕ 'ਚ ਖੜੇ। ਅੱਜ ਅਸੀਂ ਉਹਦੀ ਇੱਕ ਵੱਡੀ ਮੀਟਿੰਗ ਧੂਰੀ ਵਿਖੇ ਆਪਣੇ ਘਰੇ ਰੱਖੀ ਹੈ, ਜਿਹਦੇ ਵਿੱਚ ਪੂਰੇ ਪੰਜਾਬ ਦੇ ਆਗੂ ਪਹੁੰਚੇ ਨੇ। ਮੇਨ ਮੇਨ ਬਾਬਾ ਨਛੱਤਰਨਾਥ ਸ਼ੇਰਗਿੱਲ ਜੀ, ਪ੍ਰੋਫੈਸਰ ਹਰਨੇਕ ਸਿੰਘ ਜੀ, ਪੂਰੇ ਪੰਜਾਬ ਤੋਂ, ਫਿਰੋਜ਼ਪੁਰ ਤੋਂ, ਮੋਗੇ ਤੋਂ, ਲੁਧਿਆਣੇ ਤੋਂ, ਪੂਰੇ ਪੰਜਾਬ ਦੇ ਵਿੱਚ ਪਹੁੰਚੇ ਨੇ। ਅੱਜ ਅਸੀਂ ਪੰਜਾਬ ਦੀ ਐਕਸ਼ਨ ਕਮੇਟੀ ਬਣਾਉਣ ਜਾ ਰਹੇ ਹਾਂ ਕਿ ਜਿਹੜੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਪੰਜਾਬ ਦੇ ਵਿੱਚ ਧੱਕਾ ਹੋ ਰਿਹਾ, ਤਾਂ ਕਿ ਅਸੀਂ ਉਹਨੂੰ ਰੋਕ ਸਕੀਏ।
ਸੇਵਾਦਾਰ ਵਾਲਮੀਕੀ ਸਮਾਜ ਤੋਂ। ਸੋ ਮੈਂ ਦੱਸਣਾ ਚਾਹੁੰਦਾ ਹਾਂ ਕਿ ਅੱਜ ਧੂਰੀ ਵਿਖੇ ਇੱਕ ਵਿਸ਼ੇਸ਼ ਜਿਹੜੀ ਮੀਟਿੰਗ ਆ, ਸਾਰੇ ਸ਼ਡਿਊਲ ਕਾਸਟ ਭਾਈਚਾਰੇ, ਐਸਸੀ, ਓਬੀਸੀ, ਐਸਟੀ ਸਾਰੀਆਂ ਜਥੇਬੰਦੀਆਂ ਦੀ ਬੁਲਾਈ ਗਈ ਆ। ਸੋ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇੱਕ ਵਿਸ਼ਾਲ ਜਥੇਬੰਦੀ ਜਿਹੜੀ ਆ, ਐਕਸ਼ਨ ਕਮੇਟੀ ਜਿਹੜੀ ਆ, ਸਾਰੀਆਂ ਮਾਲਵਾ, ਮਾਝਾ, ਦੁਆਬਾ ਤਿੰਨੇ ਜ਼ੋਨਾਂ ਨੂੰ ਇਕੱਠੀਆਂ ਕਰਕੇ ਲੱਖਾਂ ਦੀਆਂ ਜਿਹੜੀਆਂ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਇਸ ਐਕਸ਼ਨ ਕਮੇਟੀ ਦੇ ਵਿੱਚ ਜੁੜ ਰਹੀਆਂ। ਸੋ ਐਕਸ਼ਨ ਕਮੇਟੀ ਜਿਹੜੀ ਆ ਮਾਲਵਾ ਜ਼ੋਨ, ਉਹ ਬਣਾ ਦਿੱਤੀ ਗਈ ਹੈ। ਇਸ ਨੂੰ ਪਹਿਲਾਂ ਮਾਲਵੇ ਤੱਕ ਸੀਮਿਤ ਕੀਤਾ ਗਿਆ ਸੀਗਾ, ਹੁਣ ਇਹਨੂੰ ਜਿਹੜਾ ਆ ਪੰਜਾਬ ਪੱਧਰ ਤੇ ਕਰ ਦਿੱਤਾ ਗਿਆ। ਮੈਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਜਿੰਨੀਆਂ ਵੀ ਜਥੇਬੰਦੀਆਂ, ਜਿੰਨੇ ਵੀ ਮੰਦਰਾਂ ਦੇ ਕਮੇਟੀਆਂ ਦੇ ਪ੍ਰਧਾਨ ਨੇ, ਉਹਨਾਂ ਸਾਰਿਆਂ ਨੂੰ ਅਪੀਲ ਹੈ ਕਿ ਇਸ ਐਕਸ਼ਨ ਕਮੇਟੀ ਦਾ ਹਿੱਸਾ ਬਣ ਕੇ ਜ਼ੁਲਮ ਤੇ ਜ਼ੁਲਮ ਦੇ ਅੰਗੇਸਟ ਜਿਹੜੀ ਆਪਣੀ ਆਵਾਜ਼ ਚੁੱਕੀਏ ਤੇ ਆਪਣੇ ਲੋਕਾਂ ਨੂੰ ਵੱਧ ਤੋਂ ਵੱਧ ਐਜੂਕੇਸ਼ਨ ਕਰੀਏ। ਜੈ ਭੀਮ, ਜੈ।